ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ,
ਕਰ ਮੈਂ ਕੀ ਕਰਾਂ?
ਪਿੰਡ ਮਹਿਮਾ ਚੱਕ, ਤਹਿਸੀਲ
ਡੰਗਰ ਡੁੰਗਰ ਕਰਾਂਗੇ। ਆ ਜਾ ਗਾ ਉੱਠ ਪੰਤ ਪਿਆ ਕਰ ਯਾਰ।
ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਜੋ ਮੇਰੇ ਕੋਲ ਡੰਗਰ ਹੋਣੇ
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ,
ਆ ਬੰਦਾ ਰੱਖਿਆ
ਉਹ ਬਾਬਾ ਜੀ ਚਾਹ ਪਾਣੀ।
ਇੱਕ ਗੱਭਣ ਆ ਤੇ ਬਾਕੀ ਸਾਰੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਦੋ ਦੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਸ ਵਧੀਆ, ਕਿਰਪਾ। ਤੁਸੀਂ ਸੁਣਾਓ ਵੀਰ ਜੀ, ਹੋਰ ਘਰ ਪਰਿਵਾਰ ਠੀਕ ਠਾਕ ਹੈ? ਚੜ੍ਹਦੀ ਕਲਾ, ਵਧੀਆ ਚਾਹੀਦਾ ਜੀ।
ਸਭ ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ।
ਨਾਮ ਆਪਣਾ ਬਲਵਿੰਦਰ ਸਿੰਘ ਆ ਤੇ ਪਿੰਡ ਮਹਿਮੇ ਚੱਕ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ। ਤੇ ਹੋਰ ਇਹ ਆ ਵੀਰ ਜੀ, ਫਤਿਹ ਦੀ ਪਹਿਲਾਂ ਸਾਂਝ ਪਾ ਲਈਏ।
ਤੇ
ਸਾਰੇ ਜਿੰਨੇ ਵੀ ਸਾਡੇ ਭੈਣ ਭਰਾ Vadiya Farm ਨੂੰ ਪਿਆਰ ਕਰਦੇ ਨੇ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਜਿੰਨੇ ਵੀ ਦੇਸਾਂ ਵਿਦੇਸਾਂ ਦੇ ਵਿੱਚ ਭੈਣ ਭਰਾ ਵਸਦੇ ਆ, ਜਿੰਨੇ ਵੀ ਸਾਨੂੰ ਪਿਆਰ ਕਰਨ ਵਾਲੇ ਵੀਰ ਆ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਵੀਰ ਜੀ, ਗੱਲ ਇਦਾਂ ਵਾ ਕਿ ਮਾਲ ਤੁਹਾਡੇ ਸਾਹਮਣੇ ਹੁਣੇ ਆ, ਉਹ ਵੇਖੋ ਗੱਡੀ ਲੱਗੀ, ਹੁਣੇ ਲਾਇਆ ਜੀ, ਹੁਣੇ ਲੱਥੀਆਂ।
ਦੋ ਗਾਵਾਂ ਹੁਣੇ ਲੱਥੀਆਂ ਹਨਾ?
ਬਾਕੀ ਇਹ ਆ ਵੀ ਮਾਲ ਹੁਣ ਠੰਡ ਕਰਕੇ ਤੁਹਾਨੂੰ ਪਤਾ ਵੀ ਨਵਾਈ ਧਵਾਈ ਦਾ ਨਹੀਂਗਾ, ਤੇ ਬਾਕੀ ਇਹ ਆ ਵੀ ਅਜੇ ਮਾਲ ਵੀ ਭੁੱਖਾ ਸੁੱਖਾ ਹੀ ਆ।
ਹਾਂਜੀ ਹਾਂਜੀ। ਇਹ ਦੂਰੋਂ ਆਈਆਂ ਦੋ ਗਾਵਾਂ ਹਨਾ?
ਇਹ ਦੂਰੋਂ ਆਈਆਂ ਵੀਰ ਜੀ, ਤਿੰਨ ਡੰਗਰ ਹੁਣ ਆਏ ਆ ਤੇ ਇੱਕ ਗਾਂ ਪਹਿਲਾਂ ਹੀ ਕੋਲ।
ਅੱਛਾ ਜੀ।
ਤੇ ਚਲੋ ਇਹ ਵੀ ਤੁਸੀਂ ਬਹੁਤ ਚੰਗਾ ਕੀਤਾ ਜਿੰਨਾ ਤੁਸੀਂ ਸਾਡੀ ਦਸ ਮਿੰਟ ਵੀਰ ਜੀ ਵੇਟ ਕਰ ਲਈ, ਤਾਂ ਬਹੁਤਾ ਬਹੁਤਾ ਤੁਹਾਡਾ ਧੰਨਵਾਦ ਹੈ ਜੀ।
ਚਲੋ ਜੇ ਤੁਸੀਂ ਸਾਡੀ ਵੇਟ ਕਰ ਸਕਦੇ, ਅਸੀਂ ਵੀ ਤੁਹਾਡੀ ਕਰ ਹੀ ਸਕਦੇ ਹਾਂ।
ਹੈਂ ਹਾਂਜੀ ਹਾਂਜੀ। ਹੋਰ ਵੀਰ ਜੀ, ਇਹ ਆ ਵੀ ਮਾਲ ਜਿਹੜਾ ਸੂਇਆ ਵਾ ਉਹ ਵੀਰ ਚੋਚ ਪਾ ਕੇ ਖੜਨ, ਜਿਹੜਾ ਗੱਭਣ ਆ ਉਹਨੂੰ ਪਾਸ ਕਰਕੇ ਖੜਨ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਇਹ ਸਾਡੀ ਬੇਨਤੀ ਨੂੰ ਵੀਰ ਪ੍ਰਵਾਨ ਕਰਨ।
ਠੀਕ ਹੈ ਜੀ, ਠੀਕ ਹੈ ਜੀ। ਅਜੇ ਉਹ ਗੱਡੀ ਲੱਗੀ ਆ, ਅਜੇ ਹੁਣੇ ਜਿਹੜੀਆਂ ਵਾ ਗਾਵਾਂ ਲੱਥੀਆਂ ਵਾ, ਸਾਡੇ ਆਉਣ ਤੋਂ ਬਾਅਦ ਹੀ ਆਈਆਂ ਵਾ।
ਹਾਂਜੀ ਵੀਰ ਜੀ।
ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ ਵੀਰ ਜੀ, ਇਹ ਵੱਛੀ ਇਹਨੂੰ ਸੂਈ ਨੂੰ ਗਾਂ ਨੂੰ ਅੱਜ ਕੋਈ ਰੱਬ ਤੁਹਾਡਾ ਭਲਾ ਕਰੇ ਵੀ ਕੋਈ ਅੱਠ ਨੌ ਦਿਨ ਹੋ ਗਏ ਆ, ਤਾਂ ਹੀ ਮੰਨ ਕੇ ਚੱਲੋ ਵੀਰ ਜੀ, ਦਸ ਦਿਨ ਮੰਨ ਕੇ ਚੱਲੋ।
ਅੱਛਾ, ਦਸ ਦਿਨ ਹੋ ਗਏ ਆ। ਤੇ ਦੁੱਧ?
ਇਸ ਲਈ ਆਹ ਵੇਲੇ ਜਿਹੜਾ ਮੌਜੂਦਾ ਦੁੱਧ ਆ ਸਾਢੇ ਨੌ ਲੀਟਰ ਆ, ਜਿਹੜਾ ਚਵਾਈ ਵਾਲਾ ਆ।
ਅੱਛਾ,
ਠੀਕ ਹੈ ਜੀ, ਸਾਢੇ ਨੌ ਦਸ ਦੇ ਏੜ ਗੇੜ ਹੈਗਾ ਵਾ।
ਤੇ ਕਿੰਨਾ ਕਰੀ ਜਾਊਗੀ ਇਹ?
ਬਾਕੀ ਵੀਰ ਜੀ ਦੁੱਧ ਤੇ ਹੁਣ ਗਾੜੀ ਦੇਣ ਜਿਹੜਾ ਵਾ ਉਹ ਪੱਠਾ ਚੰਗਾ ਆਉਣ ਡਿਆ ਵਾ ਤੇ ਦੁੱਧ ਤੇ ਗਾਵਾਂ ਕਰੀ ਜਾਂਦੀਆਂ, ਦੁੱਧ ਬਾਰਾਂ ਤੇਰਾਂ ਲੀਟਰ, ਬਾਰਾਂ ਕੁ ਲੀਟਰ ਚਵਾਈ ਜਾਊਗੀ।
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਖੋਲੋ ਜੀ।
ਮਗਰ ਕੀ ਜੇ ਇਹਦੇ?
ਮਗਰ ਵੀਰ ਜੀ ਵੱਛੀ ਜੋ, ਹਾਂ ਬੱਚਾ ਬਹੁਤ ਪਿਆਰਾ ਜੋ।
ਮਗਰ ਇਹਦੇ ਵੱਛੀ ਆ। ਹੁਣ ਕੋਈ ਸਾਢੇ ਨੌ ਦਸ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਵਾ। ਬਾਕੀ ਇਹਨਾਂ ਗਾਵਾਂ ਦਾ ਦੁੱਧ ਵੀ ਚਲੋ ਸੰਘਣਾ ਹੁੰਦਾ ਮੱਝਾਂ ਵਰਗਾ।
ਬਾਕੀ ਇਹੋ ਜਿਹੀਆਂ ਗਾਵਾਂ ਤੁਹਾਨੂੰ ਪਤਾ ਹੀ ਹੈ ਵੀਰ ਜੀ, ਕੋਈ ਗਾਂ ਵੇਖੋ ਕਿਸੇ ਗੱਲੋਂ ਕੋਈ ਖੁੰਝੀ ਨਹੀਂ ਗੀ।
ਚਲੋ ਲੈ ਜਾਓ,
ਹਾਂ ਆ ਵੀਰ ਜੀ, ਆਹ ਖਾਓ ਯਾਰ, ਥਣ ਥਣ ਖਾਓ ਯਾਰ,
ਥਾਨਾਂ ਨੂੰ ਕੋਈ ਨਹੀਂ ਹੋਣੇ, ਆਪਾਂ ਉੱਥੇ ਜਾ ਕੇ ਦਿਖਾ ਦਿੰਦੇ ਹਾਂ।
ਵੇਖੋ ਕਿੱਦਾਂ ਦਾ ਥਣ ਲੱਗਾ ਜੀ।
ਹਾਂ ਦੇਖ ਸਕਦੇ ਥਾਂ ਉਤਰਾਂ ਦੂਰ ਤੋਂ ਵੀ ਇੱਕ ਵਾਰੀ।
ਤੇ ਉਹ ਤਰ੍ਹਾਂ ਠੰਡੀਆਂ ਸੀਲ ਜੇ
ਵੀਰ ਜੀ ਵਧੀਆ ਬੱਚਾ ਲਾ ਕੇ ਵਿਖਾ ਦਿੰਦੇ ਹੁਣੇ, ਧਾਰਾਂ ਮਰਵਾ ਦਿੰਦੇ ਆ, ਭੈਣ ਭੈਣ ਭਰਾਵਾਂ ਦੱਸ ਦਿੰਦੇ ਆ ਵੀ ਜੋ ਵੀ ਹੈਗਾ, ਕਿਉਂਕਿ ਦੂਰ ਨੇੜੇ ਵੀ ਕਿਸੇ ਵੇਲੇ ਕਿਸੇ ਨੇ ਉਦਾਂ ਵੀ ਮੰਗਾਉਣਾ ਹੁੰਦਾ ਡੰਗਰ।
ਦਿਖਾ ਹੀ ਦੋ ਫਿਰ ਹਨਾ। ਬਾਕੀ ਹੈਗੀ ਸਾਹੀਵਾਲ ਕ੍ਰੋਸ ਚ ਆ, ਫਿਰ ਠੰਡੀ ਸੀਲ ਦਾ ਪਤਾ ਲੱਗ ਜਾਂਦਾ।
ਹਾਂਜੀ, ਬਾਕੀ ਵੀਰ ਜੀ ਫੈਂਟ ਫੂਡ ਬੜੀ ਵਧੀਆ ਵਾ।
ਅੱਛਾ, ਫੈਟ ਇਹਦੀ ਤੇ ਵੈਸੇ ਵੀ ਦੁੱਧ ਇਹਨਾਂ ਦਾ ਸੰਘਣਾ ਹੁੰਦਾ, ਮੱਝਾਂ ਵਰਗਾ ਦੁੱਧ ਹੁੰਦਾ ਵਾ।
ਹਾਂਜੀ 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 ਆ ਫੈਂਟ ਬਹੁਤ ਵਧੀਆ ਵਾ।
ਤੇ ਆਹ ਉਤਰਾ ਪਿੱਛੇ ਕਰੀ ਹਵਾਨਾ ਇਹਦਾ ਦੇਖ ਸਕਦੇ ਜੇ, ਚੰਗੇ ਖੁੱਲੇ ਹਵਾਨੇ ਦੇ ਮਾਲਕ ਆ। ਚਲੋ ਬੰਨੋ ਵੀਰ ਜੀ ਫਿਰ ਇਹਨੂੰ।
ਹਾਂਜੀ ਵੀਰ ਜੀ ਵੇਖੋ ਆ ਵੀਰੇ ਬੱਚੀ ਬੰਦੀ ਵੀਰੇ।
ਪਰੇ ਕਰ ਵੀਰ।
ਤੇ ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ,
ਵੀਰ ਜੀ ਕੋਈ ਰੱਸੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਆਹ ਦੇਖ ਸਕਦੇ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹੈ।
ਹਾਂਜੀ, ਠੰਡੀ ਸੀਲ ਆ।
ਤੇ ਆਹ ਅਗਲੇ ਥਾਣਾ ਦਾ ਵਿੱਚ ਦੇਖ ਸਕਦੇ। ਚਲੋ ਠੀਕ ਹੈ, ਛੱਡ ਦਿਓ ਵੀਰ ਜੀ। ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਵੇਖ ਲਓ ਵੀਰ ਜੀ ਜਿੰਨਾ ਕਿਤੇ ਕਰ ਦਿੰਨੇ ਆ।
ਬਾਕੀ ਮੇਨ ਵਾਧਾ ਇਹ ਆ ਵੀ ਹੈਗੀ ਠੰਡੀ ਧੀਰੀ ਆ, ਇੰਨਾ ਕੰਮ ਦਾ ਠੰਡੀ ਧੀਰੀ ਦਾ ਵੀ ਜਿਹੜਾ ਮੁੱਲ ਪੈਂਦਾ ਆ।
ਬਾਕੀ ਵੀਰ ਜੀ ਇਹਦਾ ਦੁੱਧ ਜਿਹੜਾ ਕੋ ਨੌ ਦਸ ਲੀਟਰ ਤੇ ਦੂਜੀਆਂ ਦਾ ਜਿਹੜਾ ਵਾ ਨਾ ਸਾਹੀਵਾਲ ਦਾ ਦਸ ਲੀਟਰ ਤੇ ਦੂਜੀਆਂ ਦਾ ਜਿਹੜਾ ਉਹ ਤੇਰਾਂ ਲੀਟਰ ਮੁਕਾਬਲਾ ਕਰਦਾ ਵਾ।
ਹਾਂਜੀ ਹਾਂਜੀ ਹਾਂਜੀ
ਕਿਉਂ ਜੀ? ਕਿਉਂਕਿ ਸੰਘਣਾ ਹੁੰਦਾ ਇਹ ਦੁੱਧ ਉਹਨਾਂ ਨਾਲੋਂ।
ਹਾਂਜੀ,
ਤੇ ਬਾਕੀ ਵੇਖ ਲਓ ਵੀਰ ਜੀ ਜਿੰਨਾ ਕਹਿੰਦੇ ਮੁੱਲ ਤੁਸੀਂ ਆਪਣੇ ਹਿਸਾਬ ਨਾਲ ਦੱਸ ਦਿਓ।
ਜਾਇਜ਼ ਹੀ ਕਰ ਦਿਓ।
ਦੇ ਦਈਏ ਪੰਜਾਹ ਦੀ।
ਨਹੀਂ ਪੰਜਾਹ ਦੀ ਨਹੀਂ ਜਾਣੀ, ਥੋੜ੍ਹੀ ਜਾਇਜ਼ ਕਰ ਦਈਏ, ਪੰਤਾਲੀ ਦੀ ਕਰ ਦਿਓ।
ਹਾਂਜੀ, ਕਿੰਨੇ ਕੁ ਦੀ ਕਰ ਦਈਏ ਵੀਰ ਜੀ? ਨਹੀਂ ਛੱਡੋ ਫਿਰ ਪੰਤਾਲੀ ਦੀ, ਪੂਰੇ ਬਤਾਲੀ ਦੀ ਕਰ ਦਈਏ।
ਅੱਛਾ ਕਿੰਨੇ ਦੀ? ਚਾਲੀ ਦੀ ਕਰ ਦਿਓ ਫਿਰ।
ਕਰ ਦਾਂਗੇ ਵੀਰ ਜੀ।
ਹਜ਼ਾਰ ਹੋਰ,
ਨਹੀਂ ਵੀਰ ਜੀ ਧੱਕਾ ਹੋ ਜਾਣਾ ਜੋ, ਦੇ ਦਾਂਗੇ ਜੋ ਕਹਿ ਤਾ ਹਰਪ੍ਰੀਤ ਜੀ, ਇਹ ਕਿਹੜੀ ਗੱਲ ਆ।
ਹਜ਼ਾਰ ਹੋਰ ਫਿਰ ਅਠੱਤੀ ਦੀ ਜਾਣ ਦਾ।
ਦੇ ਦਾਂਗੇ ਵੀਰ ਜੀ, ਦੇ ਦਾਂਗੇ ਵੀਰ ਜੀ, ਅਠੱਤੀ ਦੀ ਦੇ ਦਾਂਗੇ। ਪਰ ਇੱਕ ਗੱਲ ਜੋ ਹੁਣ ਕੋਈ ਵੀਰ ਮੇਰਾ ਨਾ ਸੌਦਾ ਨਾ ਕਰੇ, ਠੀਕ ਹੈ, ਹੁਣ ਇਹਨੂੰ ਘੱਟ ਨਹੀਂ ਹੋਣੀ।
ਠੀਕ ਹੈ, ਹਾਂਜੀ, ਅੱਛਾ ਠੀਕ ਹੈ,
ਜੇ ਅੱਜ ਤੁਹਾਂ ਪਿਆਰ ਨਾਲ ਕਹਿ ਦਿੱਤਾ ਨਾ ਵੀ ਇੰਨੇ ਦੀ ਵੇਚਣੀ ਹੈ ਤੇ ਇੰਨੇ ਦੀ ਵੇਚ ਦਾਂਗੇ, ਕੋਈ ਅਠੱਤੀ ਦੀ ਦੇ ਦਾਂਗੇ ਵੀਰ ਜੀ, ਕੋਈ ਗੱਲ ਨਹੀਂ।
ਚਲੋ ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਜਿਹੜੀ ਜੇ?
ਇਹ ਵੀਰ ਜੀ ਕੱਲ ਦੀ ਸੂਈ ਜੋ ਗਾਂ, ਠੀਕ ਹੈ ਜੀ।
ਅੱਛਾ ਕੱਲ੍ਹ ਦੀ ਸੂਈ ਆ,
ਸੂਆ ਕੋਈ ਇਹਦਾ ਤੀਜਾ ਮੰਨ ਲੇ, ਦੂਜਾ ਮੰਨ ਲੇ, ਬਾਕੀ ਥਣ ਗੁੱਲ ਬੜਾ ਜੋ।
ਠੀਕ ਆ। ਤੋਰੋ ਫਿਰ ਇਹਨਾਂ ਵੇਖਦੇ ਹਾਂ, ਇਹਦਾ ਵੀ ਹੁਣੇ ਤੁਹਾਨੂੰ ਦਿਖਾ ਦਿੰਦੇ ਚੰਗੀ ਤਰ੍ਹਾਂ।
ਹਾਂਜੀ, ਤੇ ਦੁੱਧ ਜਿਹੜਾ ਵਾ ਇਸ ਵੇਲੇ ਇਹਦੇ ਮੌਜੂਦਾ ਕੋਲ ਆ ਨਾ ਬੋਲਾ, ਉਹ ਮਤਲਬ ਅੱਠ ਲੀਟਰ ਹੈਗਾ ਵਾ।
ਹਾਂਜੀ ਹਾਂਜੀ, ਠੀਕ ਹੈ। ਨਾਲੇ ਅਜੇ ਹੁਣ ਇਹ ਜੇ ਗੱਡੀ ਚੋਂ ਲੱਥੀ ਹੈ, ਇਹ ਵੀ ਸਫ਼ਰ ਚੋਂ ਆਈ ਆ।
ਹਾਂਜੀ ਹਾਂਜੀ, ਆ ਸੱਤ ਅੱਠ ਲੀਟਰ ਨਾ ਹੈਗਾ ਵਾ, ਕਿਉਂਕਿ ਹੁਣ ਕੋਈ ਪਊਗਾ ਤਾਂ ਫੇਰ ਹੀ ਆ, ਹੁਣ ਕਰੂਗੀ ਦੁੱਧ ਤੇ ਆ ਜਾਊਗੀ ਮੁੜ ਕੇ।
ਹਾਂਜੀ,
ਇਹ ਤੇ ਕੱਲ ਸੂਈ ਆ
ਕੱਲ੍ਹ ਦੀ ਸੂਈ ਆ।
ਵੀਰ ਜੀ। ਥਣ ਵਿਖਾਓ ਲਾਗੇ ਆਣ ਕੇ ਨਾ, ਮਾੜਾ ਜਿਹਾ ਥਣ ਲਾਗੇ ਥਣ ਥਣ ਵਿਖਾਓ ਯਾਰ, ਵੇਖੋ ਕਿੱਦਾਂ ਦਾ ਥਣ ਲੱਗਾ ਜੋ।
ਕੋਈ ਨਹੀਂ, ਥਾਂ ਹੁਣੇ ਆਪਾਂ ਉੱਥੇ ਦਿਖਾ ਦਿੰਦੇ ਇੱਕ ਵਾਰੀ, ਇੱਕ ਵਾਰੀ ਦੂਰ ਤੋਂ ਚੰਗੀ ਤਰ੍ਹਾਂ ਦੇਖ ਸਕਦੇ ਜੀ। ਤੇ ਇਹਦਾ ਵਿੱਚ ਵਾ ਓਕੇ ਜੇ ਪੂਰਾ।
ਮੈਂ ਕਿਹਾ ਵੀਰ ਜੀ ਬੱਚਾ ਲਾ ਕੇ ਨਾ, ਬੱਚਾ ਲਾ ਕੇ ਹੁਣੇ ਵਿਖਾ ਦਿੰਦੇ ਆ।
ਹਾਂਜੀ, ਤੇ ਇਹਦੇ ਮਗਰ ਵੱਛਾ ਜੇ।
ਮੈਂ ਕਹਿੰਦਾ ਇਹਦੇ ਮਗਰ ਵੱਛਾ ਜੋ ਕੱਲ ਦੀ ਸੂਈ ਜੋ।
ਤੇ ਇਹ ਦੁੱਧ ਕਿੰਨਾ ਕੁ ਕਰੀ ਜਾਊਗੀ?
ਦੁੱਧ ਵੀਰ ਜੀ ਇਹ ਮਤਲਬ ਜਿੱਦਾਂ ਦਾ ਤੇ ਇਹਦਾ ਥਣ ਗੋਲਿਆ, ਇਹਨੇ ਬਹੁਤਾ ਨਹੀਂ ਨਾ, ਤੇ ਇਹਨੇ ਵੀ ਦੁੱਧ ਬਾਰਾਂ ਲੀਟਰ ਚਵਾਈ ਜਾਣਾ ਜੇ ਕੋਈ ਸੇਵਾ ਕਰੂਗਾ ਤੇ।
ਹਾਂਜੀ, ਅੱਛਾ
ਹੁਣ ਵੀ ਇਹਦੇ ਥੱਲੇ ਤੁਹਾਨੂੰ ਦੱਸਿਆ ਵੀ ਅੱਠ ਲੀਟਰ ਹੈਗਾ ਵਾ।
ਹਾਂਜੀ ਨਾ, ਅਜੇ ਬੱਚੇ ਨੂੰ ਪਤਾ ਹੀ ਨਹੀਂ ਚੁੰਗਣ ਦਾ।
ਆਹ ਦੇ ਸਾਰੇ ਜੇ ਬੱਚੇ ਨੂੰ ਅਜੇ ਬੱਚੇ ਨੂੰ ਚੁੰਗਣ ਦੀ ਜਾਂਚ ਨਹੀਂ ਆ, ਤਾਜ਼ੀ ਸੂਈ ਆ ਜਿਹੜੀ ਅਜੇ।
ਬਾਕੀ ਧਾਰ ਧੂਰ ਬਹੁਤ ਵਧੀਆ।
ਬਾਕੀ ਦੁੱਧ ਇਹਨਾਂ ਗਾਵਾਂ ਦਾ ਵੀ ਸੰਘਣਾ ਹੁੰਦਾ ਵਾ, ਤੇ ਇਹਨਾਂ ਵੀ ਕੋਈ ਨਹੀਂ ਰੱਸੀ ਪਾਉਣ ਦੀ ਲੋੜ।
ਹਾਂਜੀ, ਮੈਂ ਕਹਿਣਾ ਵੀਰ ਜੀ ਵਿਖਾਓ, ਤੁਹਾਡੇ ਸਾਹਮਣੇ ਹੀ ਆ, ਕੋਈ ਰੱਸੀ ਵਾਲਾ ਮਤਲਬ ਨਹੀਂ।
ਆਹ ਦੇਖ ਸਕਦੇ ਜੀ,
ਆ ਵਿਖਾਓ ਵੀਰ ਜੀ, ਵੇਖੋ ਧਾਰ ਮੋਗਾ ਹੀ ਆ।
ਆਹ ਦੇਖ ਸਕਦੇ ਇਹਦਾ ਵੀ ਚਵਾ ਜਿਹੜਾ ਮੋਟੀ ਧਾਰ ਆ ਜਿਹੜੀ ਇਹਦੀ ਵੀ।
ਹਾਂਜੀ,
ਤੇ ਬਾਕੀ ਇਹ ਆ ਵੀ ਹੈਗੀ ਠੰਡੀ ਸੀਲ ਆ।
ਵੇਖੋ ਧਾਰ, ਦੁੱਧ ਵੀ ਐ ਚਿੱਟਾ ਆਊਗਾ।
ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਜਿਹੜਾ ਸੰਘਣਾ ਹੁੰਦਾ ਵਾ।
ਬਾਕੀ ਵੀਰ ਜੀ ਕੋਈ ਰੱਸੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਐ ਹੀਰਾ ਠੰਡਿਆ ਠੰਡਾ, ਕੋਈ ਚੱਕਰ ਨਹੀਂਗਾ।
ਤੇ ਇਹਦਾ ਮੁੱਲ?
ਉਹ ਮੁੱਲ ਹੀਰਿਆਂ ਦਾ ਕਾਹਦਾ ਹੁੰਦਾ ਆ, ਕਰਦੇ ਨੇ ਜਿੰਨਾ ਕਹਿੰਦੇ ਜੋ।
ਅੱਛਾ, ਕਰ ਦੋਗੇ?
ਕਿੰਨਾ ਕਰੀਏ, ਦੇ ਦਈਏ ਚਾਲੀ ਦੀ?
ਆਪ ਹੀ ਕਰ ਦੋ। ਚਾਲੀ ਕਰੀ ਜਾਣਾ ਅੱਜ, ਕਿ ਜਾਇਜ਼ ਗੱਲ ਕਰੀਏ?
ਹਾਂ ਦੱਸੋ ਵੀਰ ਜੀ, ਫੇਰ ਕਿਹੜੀ ਗੱਲ ਕਰਾ ਲਓ।
ਪੈਂਤੀ ਦੀ।
ਉਹ ਛੱਡੋ ਵੀਰ ਜੀ ਪੈਂਤੀ ਵੀ, ਹਾਂ ਨਾ ਬੱਤੀ ਹਜ਼ਾਰ ਦੀ ਦੇਣੀ ਜੋ।
ਅੱਛਾ,
ਹੁਣ ਮੇਰਾ ਮੈਂ ਕਿਹਾ ਨਹੀਂ ਵੀਰ ਜੀ ਹੁਣ ਨਾ ਕਰਾਇਓ, ਬੱਤੀ ਹਜ਼ਾਰ ਦੀ ਦੇਣੀ ਜੋ, ਠੀਕ ਹੈ।
ਬੱਤੀ ਵੀ, ਬੱਤੀ ਵੀ ਛੱਡੋ ਹੁਣ। ਅੱਛਾ ਅੱਛਾ,
ਹੁਣ ਕੋਈ ਵੀਰ ਸੌਦਾ ਨਾ ਕਰੇ।
ਮੌਕੇ ਤੇ ਹੋ ਜਾਊਗਾ, ਮੌਕੇ ਤੇ ਥੋੜਾ ਬਹੁਤਾ।
ਉਹ ਹਰਪ੍ਰੀਤ ਮੈਨੂੰ ਜਾਪਦਾ ਵੀ ਤੂੰ ਥੋੜਾ ਜਿਹਾ ਕਰਾਉਣਾ ਨਾ, ਇੱਕ ਹੋਰ ਛੱਡਿਆ ਹਜ਼ਾਰ, ਇਕੱਤੀ ਹਜ਼ਾਰ ਦੀ ਦੇ ਦਾਂਗੇ, ਇਕੱਤੀ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਅੱਛਾ, ਇਕੱਤੀ ਹਜ਼ਾਰ ਦੀ ਸਗਨ ਸਕੀਮ ਹੀ ਚੱਲੂਗੀ ਅੱਜ।
ਮੈਂ ਕਿਹਾ ਕੋਈ ਗੱਲ ਨਹੀਂ, ਜੇ ਵੀਰ ਨੇ ਕਹਿਤਾ ਤੇ ਇਹ ਕਿਹੜੀ ਗੱਲ ਆ, ਇਕੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਗੱਬਣ, ਗੱਬਣ ਆ ਗਈ ਹਨਾ।
ਇਹ ਵੀਰ ਜੀ ਗੱਭਣ ਆ, ਇਹ ਅਜੇ ਸ਼ਹਿਤ ਆਉਣ ਡਿਆ ਵਾ, ਠੀਕ ਹੈ, ਤੇ ਵੱਛੀ ਪਹਿਲਣ ਆ, ਠੀਕ ਹੈ ਜੀ।
ਹਾਂਜੀ, ਠੀਕ ਆ।
ਬਾਕੀ ਵੀਰ ਜੀ ਆ ਵੇਖੋ,
ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਹਨਾ, ਕਿੰਨਾ ਕੁ ਦੁੱਧ ਕੱਢੀ ਜਾਵੇ।
ਸਮਝ ਨਾ ਲਵੇ, ਵੱਛੀ ਨੇ ਚੰਗੀ ਭਲੀ ਬਣਨਾ ਵਾ, ਸ਼ਹਿਤ ਆਉਣ ਡਿਆ ਵਾ।
ਅੱਛਾ,
ਮਤਲਬ ਦੁੱਧ ਜਿਹੜਾ ਤੇਰਾਂ ਚੌਦਾਂ ਲੀਟਰ ਵੱਛੀ ਚਵਾਊਗੀ ਆਰਾਮ ਨਾਲ ਪਹਿਲੇ ਸੂਏ, ਪਹਿਲਾ ਸੂਆ ਜੋ।
ਠੀਕ ਹੈ ਜੀ।
ਵੱਛੀ ਵੇਖੋ ਕਿਦਾਂ ਦੀ ਵੀਰ ਜੀ।
ਅੱਜ ਲੈ ਆਓ ਜੀ, ਲੈ ਜਾਓ। ਬਾਕੀ ਥਣ ਵੀ ਚੰਗਾ ਕੱਢ ਜੂਗੀ ਇਹ ਵੀ, ਅਜੇ ਗੱਡੀ 'ਚ ਹੁਣੇ ਹੀ ਲੱਥੀ ਹੈ। ਢਿੱਲਾ ਢੁੱਲਾ ਹਵਾਨੇ 'ਚ ਚੰਗੀਆਂ, ਅਜੇ ਭਰ ਜੂਗੀ ਚੰਗੀ।
ਵੀਰ ਜੀ ਭਰ ਜਾਣੀ ਵੱਛੀ, ਬਣਨੀ ਬੜੀ ਆ, ਵੇਖੋ ਤਾਂ ਸਹੀ ਕੀ ਚੀਜ਼ ਆ।
ਹਾਂਜੀ, ਥਣ ਇਹਦੇ ਵੀ ਦਿਖਾ ਦਈਏ ਆਪਾਂ।
ਉਧਰ ਵੇਖੋ, ਐ ਠੰਡੀ ਠੁੰਡੀ, ਕੋਈ ਗੱਲ ਨਹੀਂ।
ਆਹ ਦੇਖ ਸਕਦੇ ਜੀ। ਤੇ ਮੁੱਲ ਫਿਰ ਇਹਦਾ
ਉਹ ਮੁੱਲ ਵੀਰ ਜੀ ਹੀਰਿਆਂ ਦਾ ਕੀ ਹੁੰਦਾ ਵਾ, ਕਿੰਨਾ ਕਰ ਦਈਏ, ਦੇ ਦਈਏ ਪਚਵੰਜਾ ਦੀ।
ਕਰ ਦੋ ਆਪ ਹੀ। ਇਹ ਤੇ ਸੂਈ ਦਾ ਮੁੱਲ ਜੇ, ਗੱਬਨ ਦਾ ਕਰੀਏ ਮੁੱਲ, ਆਪ ਹੀ ਕਰ ਦੋ।
ਉਹ ਵੱਛੀ ਬੜੀ ਚੰਗੀ ਜੋ, ਕਰਾ ਲਓ ਵੀਰ ਜੀ ਜੋ ਕਰਾਉਣਾ। ਦੱਸੋ ਫਿਰ
ਪੰਜਾਹ ਦੀ।
ਪੰਜਾਹ ਦੀ? ਹਰਪ੍ਰੀਤ ਜੀ ਨਹੀਂ, ਪੰਜਾਹ ਵਾਲਾ ਵੱਟਾ ਨਹੀਂ ਕਰਨਾ।
ਅੱਛਾ,
ਹਾਂ ਨਾ ਕਰੀਏ, ਮੈਂ ਤਾਂ ਕਹਿੰਦਾ
ਕਿੰਨੇ ਦੀ?
ਹਾਂ ਨਾ ਛਿਆਲੀ ਹਜ਼ਾਰ ਦੀ ਦੇ ਦਈਏ।
ਛਿਆਲੀ ਹਜ਼ਾਰ ਦੀ, ਚੁਤਾਲੀ ਹਜ਼ਾਰ ਦੀ,
ਹਾਂਜੀ ਦੇ ਦਾਂਗੇ ਵੀਰ। ਕੋਈ ਹਾਂਜੀ
ਬਤਾਲੀ ਹਜ਼ਾਰ ਦੀ, ਬਤਾਲੀ ਦੀ।
ਹਰਪ੍ਰੀਤ ਅੱਜ ਕੀ ਖਾਦਾ ਤੁਸੀਂ? ਮੈਨੂੰ ਮੈਨੂੰ ਢਾਈ ਜਾਂਦੇ ਜੋ, ਦੇ ਦਾਂਗੇ ਬਤਾਲੀ ਦੀ, ਕਿਹੜੀ ਗੱਲ ਆ, ਬਤਾਲੀ ਦੀ ਜਾਊਗੀ
ਤੁਸੀਂ ਅੱਜ ਲੇਟ ਕਰਾਇਆ ਸਾਨੂੰ ਅੱਜ। ਇਕਤਾਲੀ ਦੀ,
ਪੂਰੇ ਚਾਲੀ ਦੀ।
ਪੂਰੇ ਚਾਲੀ ਦੀ।
ਪੂਰੇ ਚਾਲੀ ਦੀ।
ਹੁਣ ਨਾ ਕੋਈ ਵੀਰ ਸੌਦਾ ਕਰੇ, ਚਾਲੀ ਦੀ ਦੇ ਦਾਂਗੇ।
ਠੀਕ ਹੈ ਜੀ।
ਆਹ ਵੇਖ ਹੀਰਾ ਗਾੜੀ ਆ ਗਿਆ ਇੱਕ ਹੋਰ।
ਅੱਛਾ, ਇਹ ਬਿਨਾਂ ਬੱਚੇ ਤੋਂ ਹੀ ਆ ਹਨਾ?
ਇਹ ਵੀਰ ਜੀ ਇਹਦਾ ਬੱਚਾ ਨਹੀਂ ਹੈਗਾ, ਇਹਨੂੰ ਗਿਆਰ੍ਹਵੇਂ ਮਹੀਨੇ ਦੀ ਅਠਾਈ ਤਰੀਕ ਦਾ ਟੀਕਾ ਭਰਿਆ ਜੋ, ਠੀਕ ਹੈ ਜੀ।
ਅੱਛਾ। ਅੱਛਾ।
ਤੇ ਬਾਕੀ ਇਹ ਆ ਵੀ ਦਿਨ ਚੰਗੇ ਆ, ਗਾੜੀ ਪੱਠਾ ਢਕਾ ਜਾਣਾ ਵਾ ਤੇ ਖਲੋ ਵੀ ਸਕਦੀ ਆ, ਪਰ ਆਪਾਂ ਕਿਸੇ ਨੂੰ ਖਲੋਣ ਦੀ ਗਾਰੰਟੀ ਨਹੀਂ ਦਿੰਦੇ, ਕਿਉਂਕਿ ਹੈਗੀ ਗਿਆਰ੍ਹਵੇਂ ਮਹੀਨੇ ਦੀ ਅਠਾਈ ਤਰੀਕ ਦੀ ਬਣੀ ਆ।
ਹਾਂਜੀ। ਹਾਂਜੀ। ਠੀਕ ਆ।
ਦੁੱਧ ਜਿਹੜਾ ਉਹ ਇਹਦੇ ਥੱਲੇ ਛੇ ਲੀਟਰ ਆ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਵੱਛੀ ਵੇਖੋ ਕਿਦਾਂ ਦੀ ਆ, ਪਹਿਲਿਆ ਸੂਆ ਜੋ
ਠੀਕ ਹੈ ਜੀ। ਬਾਕੀ ਇਹ ਆ ਵੀ ਸੱਜਰ ਚੰਗੇ ਰਿਕਾਰਡ ਵਾਲੀ ਆ, ਗਾਂ ਤਿਆਰ ਕਰਨ ਵਾਲੀ ਪੈੜ ਆ ਜਿਹੜੀ।
ਵੀ ਜੀ। ਉਹ ਛੋਟੀਆਂ ਵੱਛੀਆਂ ਜਿਹੜੀਆਂ ਨਹੀਂ ਬਣਨ ਵਾਲੀਆਂ ਹੁੰਦੀਆਂ, ਉਹਨਾਂ ਉਹਨਾਂ ਦਾ ਕਿੰਨਾ ਕਿੰਨਾ ਮੁੱਲ ਕਰ ਜਾਂਦੇ ਆ। ਕੋਈ ਕਹਿੰਦਾ ਵੀਹ ਦੀ, ਕੋਈ ਪੰਜੀ ਦੀ।
ਹਾਂਜੀ।
ਅਸੀਂ ਤਾਂ ਮੁਫਤ ਫੜਾਉਣ ਵਾਲਾ ਕੰਮ ਕਰਨਾ।
ਛੇ ਲੀਟਰ ਇਹਦੇ ਕੋਲ ਹੁਣ ਕਹਿੰਦੇ ਵੀ ਦੁੱਧ ਹੈਗਾ। ਬਾਕੀ ਸਟਾਈਲਿਸ਼ ਵਾਲਿਆਂ ਦੁੱਧ ਇਹਨੇ ਚੰਗਾ ਭਰੀ ਜਾਣਾ ਵਾ, ਚੰਗੇ ਰੰਗ ਰੂਪ ਵਾਲੀ ਆ।
ਕੋਈ ਗੱਲ ਨਹੀਂ ਪੁੱਤ, ਫੇਰ
ਇਹ ਵੀ ਠੰਡੀ ਸੀਲ ਆ ਪੂਰੀ। ਲੈ ਆਓ ਵੀਰ ਜੀ। ਹਾਂ, ਦੇਖ ਸਕਦੇ ਪੂਰੀ ਐਕਟਿਵ ਆ ਜਿਹੜੀ। ਇਹਨਾਂ ਚੀਜ਼ਾਂ ਤੋਂ ਪਸ਼ੂ ਦੀ ਤੰਦਰੁਸਤੀ ਦਾ ਪਤਾ ਲੱਗਦਾ ਵਾ। ਬਾਕੀ ਹੁਣ ਮੌਸਮ ਚਲੋ ਸਾਫ਼ ਹੋਇਆ, ਅੱਜ ਧੁੱਪ ਲੱਗੀ ਆ, ਬਾਹਰ ਬੰਨੀਆਂ ਵਾ, ਉਹਦੇ ਕਰਕੇ ਵੀ ਜਾਨਵਰ ਥੋੜਾ ਖੁਸ਼ ਹੁੰਦੇ ਆ। ਆਹ ਦੇਖ ਸਕਦੇ ਥਾਣੇ ਦੇ ਵੀ ਲਾਗੇ ਤੋਂ।
ਵਿਖਾ ਦੇਣਾ ਸੀ।
ਤੇ ਬਾਕੀ ਉਤਰ ਹੈਗੀ ਠੰਡੀ ਸੀਲ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਵੇਖ ਲਓ ਵੀਰ ਜੀ, ਜੇ ਤੇ ਉਦਾਂ ਵੱਛੀ ਲਈਏ ਤੇ ਉਦਾਂ ਵੀ ਅੱਜ ਲੋਕੀ ਤੁਸੀਂ ਛੋਟੀ ਵੀ ਵੱਛੀ ਲਈਏ ਨਾ ਦਸ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਤੋਂ ਕੋਈ ਘੱਟ ਨਹੀਂ ਦਿੰਦਾ।
ਹਾਂਜੀ। ਹਾਂਜੀ।
ਆਪਾਂ ਛੇ ਲੀਟਰ ਦੁੱਧ ਦਿੰਦੀ ਆ, ਗਿਆਰ੍ਹਵੇਂ ਮਹੀਨੇ ਦੀ ਅਠਾਈ ਤਰੀਕ ਦੀ ਬਣੀ ਆ, ਉਹ ਕਿਸੇ ਦੀ ਕਿਸਮਤ ਆ ਜਾਗ ਪਏ ਤੇ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਦੱਸੋ ਕਿੰਨੇ ਦੇ ਦਈਏ ਵੀਰ ਜੀ?
ਆਪ ਹੀ ਕਰੋਗੇ ਤੁਸੀਂ?
ਤੀਹ ਦੀ ਦੇ ਦਈਏ?
ਤੀਹ ਤੇ ਜ਼ਿਆਦਾ ਹੋ ਜਾਣਾ ਜੀ।
ਫਿਰ ਤੁਸੀਂ ਦੱਸੋ ਵੀਰ ਜੀ।
ਆਪ ਹੀ ਕਰ ਦਿਓ।
ਪੰਜੀ ਦੀ ਦੱਸੋ ਫਿਰ, ਕਰਾ ਲਓ ਆਪੇ।
ਹੋਰ ਥੱਲੇ ਆਉਣ ਦਿਓ, ਆਉਣ ਦੋ ਥੱਲੇ। ਆਪ ਹੀ ਕਰ ਦਿਓ।
ਹਾਂ ਨਾ ਜਿਹੜੀ ਦੇਣੀ ਹੈ ਨਾ ਵੀਰ ਜੀ, ਬਾਈ ਹਜ਼ਾਰ ਦੀ ਦੇਣੀ ਹੈ।
ਹਾਂਜੀ।
ਠੀਕ ਹੈ ਜੀ।
ਅੱਛਾ।
ਜਿਹੜੇ ਵੀਰ ਨੇ ਕਿਸੇ ਨੂੰ ਫਿੱਟ ਬਹਿੰਦੀ ਆ, ਉਹ ਮੈਨੂੰ ਫੋਨ ਲਾ ਲੇ ਤੇ ਇਹ ਬਾਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ। ਠੀਕ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਚੋ ਚਵਾ ਕੇ ਤਸੱਲੀ ਕਰਕੇ ਹਨਾ?
ਬਾਕੀ ਵੀਰ ਜੀ ਤਸੱਲੀ ਕੋਈ ਕਰਕੇ ਖੜੇ, ਜਿਹੜੀਆਂ ਸੂਈਆਂ ਵਾ ਉਹਨਾਂ ਨੂੰ ਚੋ ਕੇ ਗੱਭਣ ਨੂੰ ਪਾਸ ਕਰਕੇ ਮਤਲਬ ਸਾਡੇ ਕਿਲੇ ਤੋਂ ਖੜੇ।
ਹਾਂਜੀ। ਠੀਕ।
ਬਾਕੀ ਇਹ ਆ ਵੀ ਡੰਗਰਾਂ 'ਚ ਸਾਫ਼ ਡੰਗਰ ਆ, ਕੋਈ ਉਹੋ ਜਿਹਾ ਡੰਗਰ ਨਹੀਂ ਗਾ।
ਠੀਕ ਹੈ। ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਹੋਰ ਚਲੋ ਇਹ ਆ ਵੀ।
ਬਾਕੀ ਇੱਥੇ ਆਓ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।